ਵੈਸੇ ਤੇ ਮੇਰੇ ਖਿਆਲ ਦੇ ਵਿੱਚ ਕਹਿਣ ਨੂੰ ਕੁਝ ਬਚਿਆ ਨਹੀਂ ਕਿ ਜੋ ਮੈਂ ਕਹਾਂ, ਪਰ ਇੰਨਾ ਜ਼ਰੂਰ ਕਹਿਣਾ ਚਾਹਾਂਗਾ ਵੀ ਇੱਕ ਉਹ ਕਲਮ ਜਿਹਨੇ ਸਮਝੌਤਾ ਨਹੀਂ ਕੀਤਾ, ਉਹ ਕਲਮ ਜਿਹੜੀ ਵਿਕੀ ਨਹੀਂ, ਉਹ ਕਲਮ ਜਿਹੜੀ ਗਿੜਗੜਾਈ ਨਹੀਂ ਲੋਕਾਂ ਦੇ ਅੱਗੇ, ਉਹ ਕਲਮ ਜਿਹਨੇ ਲੋਕਾਂ ਦੇ ਤਲਵੇ ਨਹੀਂ ਚੱਟੇ, ਅੱਜ ਮੈਨੂੰ ਲੱਗਦਾ ਵੀ ਉਹ ਕਲਮ ਰੁਕ ਗਈ ਹੈ। ਤੇ ਸਰਦਾਰ ਜਸਪਾਲ ਸਿੰਘ ਹੇਰਾਂ ਦੇ ਜਾਣ ਦੇ ਨਾਲ ਮੈਂ ਅਕਸਰ ਦੁਨੀਆ ਦੇ ਵਿੱਚ ਵੇਖਦਾ, ਮੈਂ ਸਸਕਾਰ ਤੇ ਜਾਂਦੇ ਆ ਤੇ ਮੈਂ ਕਈ ਵਾਰੀ ਕਹਿਣਾ ਹੁੰਦਾ ਵੀ ਕਈ ਵਾਰੀ ਕਿਹਾ ਜਾਂਦਾ ਵੀ ਪਰਿਵਾਰ ਨੂੰ ਘਾਟਾ ਪੈ ਗਿਆ। ਜਦੋਂ ਜੀ ਪਰਿਵਾਰ ਦੇ ਵਿੱਚੋਂ ਜਾਂਦਾ, ਪਰਿਵਾਰ ਨੂੰ ਘਾਟਾ ਪੈਂਦਾ। ਜਿਹੜਾ ਸਮਾਜਿਕ ਤੌਰ ਤੇ ਵਿਚਰਿਆ ਹੋਵੇ, ਆਪਾਂ ਕਹਿੰਦੇ ਨੇ ਸਮਾਜ ਨੂੰ ਘਾਟਾ ਪੈ ਗਿਆ। ਪੰਥਕ ਤੌਰ ਤੇ ਵਿਚਰਿਆ ਹੋਵੇ, ਆਪਾਂ ਕਹਿੰਦੇ ਵੀ ਪੰਥ ਨੂੰ ਵੀ ਘਾਟਾ ਪੈ ਗਿਆ। ਪਰ ਮੈਨੂੰ ਇੰਜ ਲੱਗਦਾ ਵੀ ਸਰਦਾਰ ਜਸਪਾਲ ਸਿੰਘ ਹੇਰਾਂ ਦੇ ਜਾਣ ਦੇ ਨਾਲ ਸਾਡੇ ਪੰਜਾਬ ਨੂੰ ਤੇ ਪੰਥ ਨੂੰ ਇੱਕ ਬਹੁਤ ਵੱਡਾ ਘਾਟਾ ਪਿਆ ਆ। ਉਹ ਘਾਟਾ ਇਸ ਕਿਸਮ ਦਾ ਪੈ ਗਿਆ ਵੀ ਜਿਹੜੀ ਖਬਰ ਵੱਡੇ ਵੱਡੇ ਮਹਾਰਥੀ ਅਖਬਾਰਾਂ ਵਾਲੇ ਲਾਉਣ ਤੋਂ ਉਹਨਾਂ ਦੀਆਂ ਲੱਤਾਂ ਕੰਬ ਜਾਂਦੀਆਂ ਹੁੰਦੀਆਂ ਸੀ, ਇੱਕ ਛੋਟਾ ਜਿਹਾ ਜਿਹੜਾ ਆਰਥਿਕ ਤੌਰ ਤੇ ਕਮਜ਼ੋਰ, ਆਰਥਿਕ ਤੌਰ ਤੇ ਸ਼ਬਦ ਵਰਤਦਾ ਮੈਂ, ਸਰੀਰਕ ਤੌਰ ਦੇ ਉੱਪਰ ਮਾਨਸਿਕ ਤੌਰ ਤੇ ਕਮਜ਼ੋਰ ਨਹੀਂ ਕਹਿੰਦਾ, ਆਰਥਿਕ ਤੌਰ ਤੇ ਕਮਜ਼ੋਰ ਸਰਦਾਰ ਜਸਪਾਲ ਸਿੰਘ ਹੇਰਾਂ ਉਹ ਖਬਰਾਂ ਲਾ ਦਿੰਦਾ ਹੁੰਦਾ ਸੀ, ਜਿਸ ਖਬਰ ਨੂੰ ਲਾਉਣ ਲੱਗਿਆ ਵੱਡੇ ਵੱਡੇ ਮਹਾਰਥੀ, ਵੱਡੇ ਵੱਡੇ ਅਖਬਾਰਾਂ ਦੇ ਮਾਲਕ, ਜਿਨ੍ਹਾਂ ਦੀ ਖਬਰ ਘਰ ਘਰ ਦੇ ਵਿੱਚ ਜਾਂਦੀ ਹੈ, ਅਖਬਾਰ ਘਰ ਘਰ ਦੇ ਵਿੱਚ ਜਾਂਦੀ ਹੈ, ਮੋਟੇ ਚੰਦੇ ਇਕੱਠੇ ਹੁੰਦੇ ਨੇ, ਉਹ ਵੀ ਨਹੀਂ ਸੀ ਲਾਉਂਦੇ ਹੁੰਦੇ, ਪਰ ਇਹ ਸ਼ਖਸ ਉਹ ਖਬਰ ਲਾ ਦਿੰਦਾ ਹੁੰਦਾ ਸੀ ਜਿਹੜਾ ਅੱਜ ਚਿਖਾ ਦੇ ਵਿੱਚ ਮੱਚਦਾ ਪਿਆ। ਮੈਨੂੰ ਇੰਜ ਲੱਗਦਾ ਵੀ ਸਰਦਾਰ ਜਸਪਾਲ ਸਿੰਘ ਹੇਰਾਂ ਨਹੀਂ ਮੱਚਦਾ ਪਿਆ, ਅਸਲ ਦੇ ਅੰਦਰ ਉਹ ਅੱਜ ਕਲਮ ਮੱਚ ਗਈ ਹੈ, ਜਿਹੜੀ ਕਲਮ ਦਾ ਸਾਨੀ ਕੋਈ ਨਹੀਂ ਸੀ। ਪਰ ਮੈਂ ਇੱਕ ਪੰਥ ਨਾਲ ਛੋਟਾ ਜਿਹਾ ਗਿਲਾ ਜ਼ਰੂਰ ਕਰਾਂਗਾ। ਮੈਂ ਨਾ ਜਿੱਦਣ ਪਿਛਲੀ ਵਾਰੀ ਬਿਮਾਰ ਹੋਇਆ ਸਰਦਾਰ ਜਸਪਾਲ ਸਿੰਘ ਹੇਰਾਂ, ਮੈਂ ਤੇ ਜਥੇਦਾਰ ਤਰਨਜੀਤ ਸਿੰਘ ਨਿਮਾਣਾ ਹਸਪਤਾਲ ਦੇ ਵਿੱਚ ਗਏ। ਜਦੋਂ ਹਸਪਤਾਲ ਦੇ ਵਿੱਚ ਗਏ ਤਾਂ ਸਰਾਭਾ ਸਾਹਿਬ, ਮੈਂ ਤੁਹਾਨੂੰ ਜਾਣਕਾਰੀ ਦੇਣੀ ਚਾਹੁੰਦਾ ਵੀ ਉੱਥੇ ਨਾ ਰਿਸ਼ਭ ਸੀ ਤੇ ਜਸਪਾਲ ਸਿੰਘ ਹੇਰਾਂ ਨੂੰ ਜਦੋਂ ਦੱਸਿਆ ਵੀ harpreetsinghmakhu ਆਏ ਨੇ, ਕਹਿੰਦੇ ਅੰਦਰ ਲੈ ਆਓ। ਮੈਂ ਫਤਿਹ ਦੀ ਸਾਂਝ ਕੀਤੀ ਤੇ ਮੈਂ ਇੱਕ ਸ਼ਬਦ ਵਰਤਿਆ, ਮੈਂ ਕਿਹਾ ਰਿਸ਼ਭ ਹੋਰ ਨਹੀਂ ਕੋਈ ਆਇਆ? ਕਹਿੰਦੇ ਫੋਨ ਤੇ ਲੋਕਾਂ ਨੇ ਹਾਲ ਚਾਲ ਪੁੱਛਿਆ, ਪਰ ਪਹਿਲੇ ਪਰਸਨ ਤੁਸੀਂ ਆਏ ਹੋ। ਇਹ ਵਰਡਿੰਗ ਰਿਸ਼ਭ ਦੀ ਸੀ, ਅੱਜ ਵੀ ਜਿਉਂਦਾ ਜਾਗਦਾ ਹੈ। ਉਹ ਕਹਿੰਦਾ ਪਹਿਲੇ ਪਰਸਨ ਤੁਸੀਂ ਆਏ ਹੋ। ਮੈਂ ਕਿਹਾ ਮੇਰੇ ਲਾਇਕ ਹੁਕਮ। ਕਹਿੰਦੇ ਤੁਹਾਡੇ ਇੱਕ ਪੋਸਟ ਦੇ ਨਾਲ ਪਿਤਾ ਜੀ ਦਾ ਇਲਾਜ ਹੋ ਜਾਣਾ। ਮੈਂ ਉੱਥੇ ਹੀ ਇੱਕ ਪੋਸਟ ਪਿਤਾ ਜੀ ਦੀ ਪਾਈ, ਸਰਦਾਰ ਜਸਪਾਲ ਸਿੰਘ ਹੇਰਾਂ ਦੀ ਫੋਟੋ ਖਿੱਚ ਕੇ ਉਹ ਪੋਸਟ ਪਾਈ ਹੈ। ਉਸ ਪੋਸਟ ਤੋਂ ਬਾਅਦ ਅਗਲੇ ਦਿਨ ਰਿਸ਼ਭ ਦਾ ਮੈਨੂੰ ਫੋਨ ਆਇਆ, ਕਹਿੰਦਾ ਮਖੂ ਜੀ ਬਹੁਤ ਬਹੁਤ ਧੰਨਵਾਦ, ਪਿਤਾ ਜੀ ਗੱਲ ਕਰਨਾ ਚਾਹੁੰਦੇ ਨੇ। ਮੈਂ ਗੱਲ ਕੀ ਬਾਤ ਕੀਤੀ ਹੈ, ਮੈਨੂੰ ਕਹਿੰਦੇ ਮਖੂ ਜੀ ਤੁਹਾਡਾ ਧੰਨਵਾਦ, ਜਿੰਨਾ ਕੁ ਸਾਨੂੰ ਇਲਾਜ ਤੇ ਖਰਚਾ ਚਾਹੀਦਾ ਸੀ ਤੁਹਾਡੀ ਇੱਕ ਫੇਸਬੁੱਕ ਪੋਸਟ ਪਾਉਣ ਦੇ ਨਾਲ ਸਾਡਾ ਮਸਲਾ ਹੱਲ ਹੋ ਗਿਆ। ਤੇ ਮੈਂ ਅਗਲਾ ਜਵਾਬ ਦਿੱਤਾ ਸੀ, ਮੈਂ ਕਿਹਾ ਮੈਂ ਕੋਈ ਅਹਿਸਾਨ ਨਹੀਂ ਕੀਤਾ, ਮੈਂ ਜਿਹੜਾ ਤੁਸੀਂ ਇੱਕ ਕਰਜ਼ਾ ਸਾਡੇ ਤੇ ਚਾੜਿਆ ਉਹਦੀ ਛੋਟੀ ਜਿਹੀ ਕਿਸ਼ਤ ਮੋੜੀ ਹੈ, ਤੁਹਾਡਾ ਮੈਂ ਬਹੁਤ ਬਹੁਤ ਧੰਨਵਾਦੀ ਹਾਂ। ਬਸ ਮੈਂ ਇੱਕ ਬੇਨਤੀ ਕਰਨੀ ਚਾਹੁੰਦਾ ਵਾਂ, ਪੰਥ ਦਰਦੀ ਮੈਨੂੰ ਪੁੱਛਦੇ ਨੇ ਵੀ ਕੌਮ ਨੂੰ ਕੀ ਸੁਨੇਹਾ, ਗੱਲ ਬੜੀ ਭੈੜੀ ਜਿਹੀ ਲੱਗਣੀ ਹੈ ਤੇ ਕਈਆਂ ਨੂੰ ਇਸ ਗੱਲ ਦਾ ਗਿਲਾ ਵੀ ਆਉਣਾ, ਉਹਨਾਂ ਕਹਿਣਾ ਇਧਰੋਂ ਸਰਦਾਰ ਜਸਪਾਲ ਸਿੰਘ ਹੇਰਾਂ ਦੇ ਚਿਖਾ ਮੱਚਦੀ ਪਈ ਸੀ ਤੇ ਮਖੂ ਚਿਖਾ ਤੇ ਖਲੋ ਕੇ ਇੱਕ ਹੋਰ ਭਾਂਬੜ ਬਾਲ ਗਿਆ। ਪਰ ਮੈਂ ਭਾਂਬੜ ਨਹੀਂ ਬਾਲ ਕੇ ਚੱਲਿਆ, ਮੇਰੇ ਦਿਲ ਦਾ ਦਰਦ ਆ, ਮੈਂ ਪੇਸ਼ ਕਰਦਾ ਵਾਂ, ਮੈਨੂੰ ਵਿਚਾਰਾਂ ਦੀ ਆਜ਼ਾਦੀ ਹੈ। ਮੈਂ ਇੱਕ ਬੇਨਤੀ ਜ਼ਰੂਰ ਕਰਾਂਗਾ ਵੀ ਜਿਵੇਂ ਸੱਚ ਲਿਖਣ ਵਾਲੀ ਆਹ ਜਿਹੜੀ ਕਲਮ ਹੈ, ਇਹ ਜਿਸ ਤਰੀਕੇ ਨਾਲ ਆਰਥਿਕ ਮੰਦੀ ਦੇ ਵਿੱਚੋਂ ਅਖਬਾਰ ਲੰਘਿਆ, ਆਰਥਿਕ ਮੰਦੀ ਦੇ ਵਿੱਚੋਂ ਪਰਿਵਾਰ ਲੰਘਿਆ, ਇਲਾਜ ਵਾਸਤੇ ਪੋਸਟਾਂ ਪਾ ਪਾ ਕੇ ਕਹਿਣਾ ਪਿਆ, ਇਸੇ ਪ੍ਰਕਾਰ ਜੀ ਅਕਾਊਂਟ ਨੰਬਰ ਦੇਣੇ ਪਏ ਤੇ ਕਿਸ ਤਰੀਕੇ ਨਾਲ ਇਲਾਜ ਵੀ ਪ੍ਰੋਪਰ ਨਹੀਂ ਹੋ ਸਕਿਆ, ਜਿਹੋ ਜਿਹਾ ਇਲਾਜ ਹੋਣਾ ਚਾਹੀਦਾ ਸੀ ਉਹੋ ਜਿਹਾ ਇਲਾਜ ਨਹੀਂ ਹੋਇਆ।
ਉਸ ਤੰਗੀ ਦੇ ਵਿੱਚੋਂ ਜਿਵੇਂ ਇਹ ਕਲਮ ਗੁਜ਼ਰੀ ਹੈ, ਮੈਂ ਹੱਥ ਬੰਨ੍ਹ ਕੇ ਬੇਨਤੀ ਕਰਾਂਗਾ ਵੀ ਅੱਗੇ ਤੋਂ ਕੋਈ ਪੰਥ ਦਰਦੀ ਤੁਹਾਡੇ ਹੱਕ ਦੇ ਵਿੱਚ ਲਿਖੇ ਤੇ ਉਹਨੂੰ ਇਹੋ ਜਿਹੀਆਂ ਤੰਗੀਆਂ ਦੇ ਵਿੱਚੋਂ ਨਾ ਲੰਘਣਾ ਪਏ ਜਿਹੋ ਜਿਹੀਆਂ ਤੰਗੀਆਂ ਦੇ ਵਿੱਚੋਂ ਸਰਦਾਰ ਜਸਪਾਲ ਸਿੰਘ ਹੇਰਾਂ ਲੰਘਿਆ। ਜੇ ਕੌਮ ਨੇ ਦਿੱਤਾ ਵੀ ਬੜਾ ਸਾਥ ਹੈ, ਮੈਂ ਕਿੰਤੂ ਨਹੀਂ ਕਰਦਾ ਕੌਮ ਦੇ ਉੱਪਰ, ਪਰ ਜਿਸ ਪੱਧਰ ਦਾ ਦੇਣਾ ਚਾਹੀਦਾ ਸੀ, ਜੇ ਉਸ ਪੱਧਰ ਦਾ ਸਾਥ ਦਿੱਤਾ ਹੁੰਦਾ, ਅੱਜ ਪ੍ਰੈਸ ਆਪਣੀ ਹੁੰਦੀ, ਅੱਜ ਸਾਰਾ ਛਾਪਾ ਆਪਣਾ ਹੁੰਦਾ, ਅੱਜ ਅਖਬਾਰ ਘਰ ਘਰ ਦੇ ਵਿੱਚ ਜਾਂਦੀ ਹੁੰਦੀ। ਉਹ ਕੱਲਾ ਬੁੱਢਾ ਸ਼ੇਰ ਹੀ ਲੱਗਾ ਰਿਹਾ ਜਿੰਨੇ ਜੋਗਾ ਸੀ, ਕਿਤੇ ਖੇਤ ਵੇਚਤਾ, ਕਿਤੇ ਹੋਰ ਕੁਝ ਵੇਚ ਦਿੱਤਾ, ਬੁੱਢਾ ਸ਼ੇਰ ਲੱਗਾ ਰਿਹਾ। ਔਰ ਗਜ਼ਬ ਦੀ ਗੱਲ ਹੈ ਵੀ ਥੱਕ ਜ਼ਰੂਰ ਗਿਆ ਸੀ, ਟੁੱਟਿਆ ਨਹੀਂ ਸੀ। ਸਭ ਤੋਂ ਵੱਡੀ ਗੱਲ ਹੈ, ਆਪਾਂ ਕੌਮ ਦੇ ਵਿੱਚ ਨਾ ਨਿੱਕੇ ਜਿਹੇ ਕੋਈ ਮੇਰੇ ਤੇ ਬਿਪਤਾ ਪੈ ਜਾਂਦੀ ਸੀ, ਗਿਲੇ ਸ਼ਿਕਵੇ ਕਰਨ ਲੱਗ ਪੈਂਦੇ ਆ, ਮੈਂ ਤੇ ਟੁੱਟ ਗਿਆ। ਉਹ ਥੱਕਿਆ ਜ਼ਰੂਰ ਸੀ, ਟੁੱਟਿਆ ਨਹੀਂ ਸੀ। ਪਰ ਇੰਜ ਮੈਂ ਕਹਿ ਸਕਦਾ ਵੀ ਇਹ ਚਿਖਾ ਤੱਕ ਮੱਚਣ ਤੱਕ, ਆ ਸਿਵਾ ਬਲਣ ਤੱਕ, ਹਕੀਕਤ ਇਹ ਹੈ ਉਹਦੀ ਕਲਮ ਚੱਲਦੀ ਰਹੀ, ਉਹਨੇ ਸਮਝੌਤੇ ਨਹੀਂ ਕੀਤੇ। ਜੇ ਸਮਝੌਤੇ ਕੀਤੇ ਹੁੰਦੇ ਤੇ ਮੈਨੂੰ ਲੱਗਦਾ ਵੀ ਬਹੁਤ ਕੁਝ ਅੱਜ ਬਣਿਆ ਹੁੰਦਾ। ਮਰਬਾ ਜ਼ਮੀਨ ਤੇ ਕਿਤੇ ਗਈ ਨਹੀਂ ਸੀ, ਵੱਡੀਆਂ ਵੱਡੀਆਂ ਗੱਡੀਆਂ ਨਹੀਂ ਸੀ ਕਿਤੇ ਗਈਆਂ, ਡਰਾਈਵਰ ਨੌਕਰ ਚਾਕਰ ਕਿਤੇ ਨਹੀਂ ਸੀ ਗਏ, ਤੇ ਮੈਨੂੰ ਲੱਗਦਾ ਵੀ ਬੈਂਕ ਬੈਲੈਂਸ ਵੀ ਬੜਾ ਮੋਟਾ ਹੋਣਾ ਸੀ। ਪਰ ਕਿਤੇ ਨਾ ਕਿਤੇ ਮੈਂ ਹੱਥ ਬੰਨ੍ਹ ਕੇ ਬੇਨਤੀ ਕਰਦਾ ਵੀ ਹੁਣ ਤੇ ਜਿਹੜਾ ਹੋ ਗਿਆ, ਪਰ ਅੱਗੇ ਤੋਂ ਕੋਈ ਪੰਥ ਦਰਦੀ ਤੁਹਾਡੇ ਹੱਕ ਦੇ ਵਿੱਚ ਕਲਮ ਵਾਹਵੇ, ਕੋਰੇ ਹਿੱਕ ਕਾਗਜ਼ ਦੀ ਹਿੱਕ ਦੇ ਉੱਤੇ ਤੁਹਾਡੇ ਹੱਕ ਦੇ ਵਿੱਚ ਕੁਝ ਲਿਖੇ, ਤੇ ਉਹਨੂੰ ਇਹੋ ਜਿਹੀਆਂ ਤੰਗੀਆਂ ਦੇ ਵਿੱਚੋਂ ਨਾ ਲੰਘਣਾ ਪਏ ਜਿਹੋ ਜਿਹੀਆਂ ਤੰਗੀਆਂ ਦੇ ਵਿੱਚੋਂ ਸਰਦਾਰ ਜਸਪਾਲ ਸਿੰਘ ਹੇਰਾਂ ਲੰਘਿਆ।
ਅੱਜ ਹੇਰਾਂ ਸਾਹਿਬ ਸਾਨੂੰ ਇੱਕ ਬਹੁਤ ਵੱਡੀ ਸੋਚ ਦੇ ਕੇ ਗਏ ਆ, ਇੱਕ ਪਲੇਟਫਾਰਮ ਬਹੁਤ ਤਕੜਾ ਦੇ ਕੇ ਗਏ ਆ, ਕਿ ਉਹਨੂੰ ਸੰਭਾਲਣ ਨੂੰ ਕੀ ਬਣਨਾ?
ਭਾਜੀ, ਪਲੇਟਫਾਰਮ ਤਗੜਾ ਦੇ ਕੇ ਗਏ ਆ, ਪਲੇਟਫਾਰਮ ਨੂੰ ਸੰਭਾਲਣਾ ਪੈਂਦਾ ਆ। ਦੇਖੋ, ਜੋ ਨਿੱਕੀਆਂ ਨਿੱਕੀਆਂ ਬਰੀਕੀਆਂ ਦਾ ਖਿਆਲ ਰੱਖਦੇ ਸੀ, ਹੁਣ ਮੈਂ ਕਿੰਤੂ ਨਹੀਂ ਕਰਨਾ ਚਾਹੁੰਦਾ। ਹੁਣ ਆਪਾਂ ਸਰਦਾਰ ਜਸਪਾਲ ਸਿੰਘ ਹੇਰਾਂ ਦੇ ਅਕਾਲ ਚਲਾਣੇ ਤੇ ਆਪਾਂ ਪੋਸਟ ਪਾਈ ਹੈ ਮੰਨ ਲਓ, ਹਨਾ, ਉਸ ਪੋਸਟ ਦੇ ਉੱਪਰ ਕੀ ਲਿਖਿਆ ਹੈ? ਸ਼ੇਰਪੁਰ ਰੋਡ ਤੇ ਸੰਸਕਾਰ ਹੋਏਗਾ। ਸ਼ੇਰਪੁਰ ਰੋਡ ਕਿਹੜੇ ਸ਼ਹਿਰ ਦੇ ਵਿੱਚ ਹੋਏਗਾ, ਕਿਹੜੇ ਜ਼ਿਲ੍ਹੇ ਦੇ ਵਿੱਚ ਹੋਏਗਾ? ਆਪਾਂ ਅੱਜ ਹੀ ਐਡੀ ਵੱਡੀ ਮਿਸਟੇਕ ਕਰ ਦਿੱਤੀ। ਹੁਣ ਮੈਂ ਸ਼ੇਰਪੁਰ ਰੋਡ ਪਰਲੇ ਪਾਸੇ ਹੋ ਕੇ ਆਇਆ, ਮੈਂ ਕਿੰਤੂ ਨਹੀਂ ਕਰਦਾ। ਮੈਂ ਕਹਿੰਦਾ ਵੀ ਇਹ ਚੀਜ਼ਾਂ ਜਿਹੜੀਆਂ ਨੇ ਸਾਨੂੰ ਸਮਝਣੀਆਂ ਤਾਂ ਪੈਣੀਆਂ ਨੇ, ਕਿਉਂਕਿ ਜਿੰਨੀ ਬਰੀਕੀ, ਜਿੰਨੀ ਸੁਹਿਰਦਤਾ ਤੇ ਜਿੰਨਾ ਡੈਡੀਕੇਟ ਹੋ ਕੇ ਉਹ ਕਲਮ ਚੱਲੀ ਹੈ, ਇੰਨਾ ਡੈਡੀਕੇਟ ਹੋ ਕੇ ਕੋਈ ਚੱਲੇਗਾ ਤੇ ਪਹਿਰੇਦਾਰ ਸੱਚੀ ਮੁੱਚੀ ਪਹਿਰੇਦਾਰੀ ਕਰੇਗਾ। ਤੇ ਜੇ ਕਹੀਏ ਵੀ ਕੱਲਾ ਅਖਬਾਰ ਹੀ ਛਾਪਣਾ ਤੇ ਮੈਨੂੰ ਮਾਫ ਕਰ ਦਿਆ ਜੇ, ਫਿਰ ਬੜਾ ਔਖਾ ਕੰਮ ਹੋ ਜਾਏਗਾ। ਪਰ ਜੇ ਕਹਿੰਦੇ ਹੋ ਵੀ ਪਹਿਰੇਦਾਰ ਪਹਿਰੇਦਾਰੀ ਕਰੇ ਤੇ ਪਰ ਜਸਪਾਲ ਸਿੰਘ ਹੇਰਾਂ ਵਾਂਗੂ ਸਮਰਪਿਤ ਹੋਣਾ ਪਏਗਾ ਸਾਨੂੰ।
ਬਹੁਤ ਵਧੀਆ।
ਧੰਨਵਾਦ ਜੀ।